ਅੱਜ ਦੇ ਸਮੇਂ ਦੇ ਵਿੱਚ ਪਿਆਰ ਨੇ ਹਵਸ ਦਾ ਰੂਪ ਲੈ ਲਿਆ ਹੈ ਤੇ ਹੁਣ ਤਾਂ ਸਿਰਫ ਜਿਸਮਾਂ ਦੀ ਭੁੱਖ ਨੂੰ ਹੀ ਪਿਆਰ ਕਿਹਾ ਜਾਂਦਾ ਹੈ, ਕਿਉਂਕਿ ਚਾਰੇ ਪਾਸੇ ਜਿੱਧਰ ਵੀ ਝਾਂਤੀ ਮਾਰੀਏ ਪਿਆਰ ਤਾਂ ਕੋਈ ਚੀਜ਼ ਰਹਿ ਹੀ ਨਹੀਂ ਗਈ। ਸਿਰਫ ਜਿਸਮਾਂ ਨੂੰ ਪਾਉਣ ਵਾਸਤੇ ਇੱਕ ਦੂਜੇ ਦੇ ਨਾਲ ਖੇਲ ਖੇਲਿਆ ਜਾ ਰਿਹਾ ਹੈ ਤੇ ਇਸ ਖੇਲ ਦੇ ਵਿੱਚ ਪਤਾ ਨਹੀਂ ਹਰ ਰੋਜ਼ ਕਿੰਨੇ ਜਾਣੇ ਜਾਂ ਫਿਰ ਕਿੰਨੀਆਂ ਜਾਣੀਆਂ ਆਪਣੀ ਜਾਨ ਤੋਂ ਹੱਥ ਧੋ ਰਹੀਆਂ ਨੇ। ਤੇ ਕਈ ਵਾਰੀ ਤਾਂ ਇਸ ਜਿਸਮ ਦੀ ਭੁੱਖ ਨੂੰ ਪਾਉਣ ਵਾਸਤੇ ਕਿਸੇ ਇਹੋ ਜਿਹੇ ਬੰਦੇ ਨੂੰ ਵੀ ਬਲੀ ਚਾੜ੍ਹ ਦਿੱਤਾ ਜਾਂਦਾ ਹੈ ਜਿਸ ਦਾ ਕੋਈ ਕਸੂਰ ਵੀ ਨਹੀਂ ਹੁੰਦਾ। ਅੱਜ ਦੀ ਜਿਹੜੀ ਮੈਂ ਸੱਚੀ ਘਟਨਾ ਤੁਹਾਨੂੰ ਦੱਸਣ ਜਾ ਰਿਹਾ ਹਾਂ, ਇਹ ਘਟਨਾ ਦੇ ਵਿੱਚ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। ਇਸ ਘਟਨਾ ਦੇ ਵਿੱਚ ਇੱਕ ਔਰਤ ਆਪਣੀ ਹਵਸ ਨੂੰ ਮਿਟਾਉਣ ਵਾਸਤੇ ਇੰਨੀ ਅੰਨ੍ਹੀ ਹੋ ਜਾਂਦੀ ਹੈ ਕਿ ਉਹਨੇ ਇਹ ਨਹੀਂ ਸੋਚਿਆ ਕਿ ਜੋ ਸਭ ਉਹ ਕਰਨ ਜਾ ਰਹੀ ਹੈ, ਜਿਸ ਨਾਲ ਉਹ ਕਰਨ ਜਾ ਰਹੀ ਹੈ, ਸ਼ਾਇਦ ਉਹਦਾ ਲੇਖਾ ਉਹਨੂੰ ਉਸ ਉੱਪਰ ਵਾਲੇ ਦੇ ਸਾਹਮਣੇ ਦੇਣਾ ਪਵੇਗਾ। ਕਿਸੇ ਨੇ ਇੱਕ ਕਹਾਵਤ ਕਹੀ ਸੀ ਕਿ ਪਿਆਰ ਦੇ ਵਿੱਚ ਸਭ ਕੁਝ ਜਾਇਜ਼ ਹੁੰਦਾ ਹੈ, ਪਰ ਇਹ ਕਹਾਵਤ ਬਣਾਉਣ ਵਾਲੇ ਨੇ ਇਹ ਨਹੀਂ ਸੋਚਿਆ ਕਿ ਇਹ ਜਿਹੜਾ ਜਾਇਜ਼ ਸ਼ਬਦ ਹੈ, ਇਹ ਸ਼ਾਇਦ ਉਹਨਾਂ ਮਾਸੂਮਾਂ ਦੇ ਲਈ ਕਾਲ ਬਣ ਕੇ ਆਵੇਗਾ ਜਿਨ੍ਹਾਂ ਦੀ ਇਹ ਹਵਸ ਦੇ ਵਿੱਚ ਬਲੀ ਚੜ੍ਹਦੀ ਹੈ। ਮੈਂ ਇੱਦਾਂ ਕਿਉਂ ਕਹਿ ਰਿਹਾ ਹਾਂ, ਤੁਸੀਂ ਇਸ ਵੀਡੀਓ ਦੇ ਜ਼ਰੀਏ ਸਮਝ ਜਾਵੋਗੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਦੀ। ਕਪੂਰਥਲਾ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਖੁਖਰੈਨ। ਦਸੰਬਰ ਦੋ ਹਜ਼ਾਰ ਉੱਨੀ ਦਾ ਇੱਕ ਦਿਨ ਸੀ। ਸਿਮਰਨਦੀਪ ਸਿੰਘ ਦਾ ਵਿਆਹ ਧਰਿਆ ਹੁੰਦਾ ਹੈ। ਸਿਮਰਨਦੀਪ ਸਿੰਘ ਇੱਕ ਬਦਲਿਆ ਹੋਇਆ ਨਾਮ ਹੈ, ਪਰ ਘਟਨਾ ਬਿਲਕੁਲ ਸੌ ਪਰਸੈਂਟ ਸੱਚੀ ਹੈ। ਸਿਮਰਨ ਸਿੰਘ ਦੇ ਵਿਆਹ ਦੀਆਂ ਸਾਰਿਆਂ ਨੂੰ ਬੜੀਆਂ ਖੁਸ਼ੀਆਂ ਹੁੰਦੀਆਂ ਨੇ। ਇਹਨਾਂ ਦੇ ਰਿਸ਼ਤੇਦਾਰ ਪਹਿਲਾਂ ਹੀ ਘਰ ਦੇ ਵਿੱਚ ਆ ਚੁੱਕੇ ਸਨ। ਮੁੰਡੇ ਦੀ ਭੈਣ ਕੀਰਤ ਕੌਰ, ਜਿਹੜੀ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਵਿਆਹੀ ਹੋਈ ਸੀ, ਉਹ ਵੀ ਆਪਣੇ ਭਰਾ ਦੇ ਵਿਆਹ ਦੇ ਵਿੱਚ ਪਹੁੰਚ ਚੁੱਕੀ ਸੀ, ਕਿਉਂਕਿ ਇੱਕ ਭੈਣ ਨੂੰ ਆਪਣੇ ਭਰਾ ਦੇ ਵਿਆਹ ਦਾ ਜਿੰਨਾ ਚਾਅ ਹੁੰਦਾ ਹੈ, ਸ਼ਾਇਦ ਹੀ ਕਿਸੇ ਹੋਰ ਰਿਸ਼ਤੇਦਾਰ ਨੂੰ ਹੁੰਦਾ ਹੋਵੇ। ਭੱਜ ਭੱਜ ਕੇ ਉਹ ਇਸ ਵਿਆਹ ਦੇ ਵਿੱਚ ਕੰਮ ਕਰ ਰਹੀ ਸੀ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇਹ ਚਾਅ ਉਹਦਾ ਗਮਾਂ ਦੇ ਵਿੱਚ ਬਦਲਣ ਵਾਲਾ ਹੈ, ਕਿਉਂਕਿ ਥੋੜ੍ਹੀ ਦੇਰ ਬਾਅਦ ਹੀ ਜਿਹੜੀ ਕੀਰਤ ਕੌਰ ਸੀ, ਇਹਨੂੰ ਪਤਾ ਚੱਲਦਾ ਹੈ ਕਿ ਇਹਦਾ ਜਿਹੜਾ ਦੋ ਸਾਲ ਦਾ ਬੱਚਾ ਹੈ, ਉਹ ਘਰੋਂ ਕਿਤੇ ਗਾਇਬ ਹੋ ਗਿਆ ਹੈ। ਪਹਿਲਾਂ ਤਾਂ ਇਹ ਅਣਦੇਖਾ ਕਰ ਦਿੰਦੀ ਹੈ ਤੇ ਉਹ ਕਹਿੰਦੀ ਹੈ ਕਿ ਸ਼ਾਇਦ ਇਹ ਬੱਚਿਆਂ ਦੇ ਨਾਲ ਬਾਹਰ ਕਿਤੇ ਖੇਡ ਰਿਹਾ ਹੋਵੇਗਾ, ਤੇ ਇਹ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝ ਜਾਂਦੀ ਹੈ। ਪਰ ਜਿਵੇਂ ਜਿਵੇਂ ਦਿਨ ਢਲਦਾ ਹੈ, ਜਦੋਂ ਕੀਰਤ ਨੂੰ ਆਪਣਾ ਬੱਚਾ ਦਿਖਾਈ ਨਹੀਂ ਦਿੰਦਾ ਤੇ ਫਿਰ ਉਹ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ। ਹੁਣ ਚਾਰੇ ਪਾਸੇ ਖੁਸ਼ੀ ਦਾ ਮਾਹੌਲ ਸੀ, ਸਾਰੇ ਰਿਸ਼ਤੇਦਾਰ ਆਏ ਹੋਏ ਸਨ। ਹੁਣ ਸਿਮਰਨਜੀਤ ਸਿੰਘ ਵਿਆਹ ਵਾਲਾ ਮੁੰਡਾ ਵੀ ਬੱਚੇ ਨੂੰ ਲੱਭਣਾ ਸ਼ੁਰੂ ਕਰ ਦਿੰਦਾ ਹੈ, ਪਰ ਬੱਚਾ ਆਸੇ-ਪਾਸੇ ਕਿਤੇ ਵੀ ਇਹਨਾਂ ਨੂੰ ਨਹੀਂ ਮਿਲਦਾ। ਹੁਣ ਸਾਰਿਆਂ ਦੇ ਸਾਹ ਸੁੱਕੇ ਪਏ ਸਨ ਕਿ ਆਖਿਰ ਇੱਕ ਦੋ ਸਾਲਾਂ ਦਾ ਬੱਚਾ ਕਿੱਥੇ ਗਾਇਬ ਹੋ ਸਕਦਾ ਹੈ। ਇਹ ਜਿਹੜਾ ਸਿਮਰਨਜੀਤ ਸਿੰਘ ਸੀ ਵਿਆਹ ਵਾਲਾ ਮੁੰਡਾ, ਇਹਨਾਂ ਦੇ ਘਰ ਦੇ ਲਾਗੇ ਇਹਨਾਂ ਦੀ ਇੱਕ ਗਵਾਂਢਣ ਸੀ ਜਿਹਦਾ ਨਾਮ ਸੀ ਮਨਸੁਖ ਕੌਰ। ਮਨਸੁਖ ਕੌਰ ਦਾ ਵਿਆਹ ਕਪੂਰਥਲੇ ਦੇ ਵਿੱਚ ਹੋਇਆ ਸੀ, ਪਰ ਇਹ ਜਿਹੜੀ ਕੁੜੀ ਸੀ ਮਨਸੁਖ ਕੌਰ, ਇਹਦਾ ਤੇ ਸਿਮਰਨ ਸਿੰਘ ਦਾ ਕਾਫੀ ਲੰਬੇ ਸਮੇਂ ਤੋਂ ਅਫੇਅਰ ਚੱਲਦਾ ਆ ਰਿਹਾ ਸੀ।
ਭਾਵੇਂ ਤਾਂ ਸਿਮਰਨਜੀਤ ਸਿੰਘ ਨੂੰ ਇਹ ਪਤਾ ਸੀ ਕਿ ਮਨਸੁਖ ਦਾ ਵਿਆਹ ਹੋ ਚੁੱਕਿਆ ਹੈ, ਪਰ ਫਿਰ ਵੀ ਇਹ ਇੱਕ ਟਾਈਮ ਪਾਸ ਕਰ ਰਿਹਾ ਸੀ ਇਹਦੇ ਨਾਲ। ਇਹਨੇ ਮਨਸੁਖ ਨੂੰ ਆਪਣਾ ਮਨੋਰੰਜਨ ਦਾ ਸਾਧਨ ਸਮਝਿਆ ਹੋਇਆ ਸੀ। ਜਦੋਂ ਦਿਲ ਕਰਦਾ ਸੀ ਦੋਨੇ ਜਾਣੇ ਫਿਜ਼ੀਕਲ ਰਿਲੇਸ਼ਨ ਬਣਾ ਲੈਂਦੇ ਸਨ। ਤੇ ਮਨਸੁਖ ਕੌਰ ਵੀ ਵਿਆਹੀ ਹੋਣ ਦੇ ਬਾਵਜੂਦ ਇਹਨੇ ਵੀ ਇੱਕ ਨਜਾਇਜ਼ ਰਿਸ਼ਤਾ ਸਿਮਰਨਜੀਤ ਸਿੰਘ ਦੇ ਨਾਲ ਰੱਖਿਆ ਹੋਇਆ ਸੀ। ਸਿਮਰਨਜੀਤ ਸਿੰਘ ਇਹੀ ਸੋਚਦਾ ਸੀ ਕਿ ਜਿੰਨੀ ਦੇਰ ਤੱਕ ਉਹਦਾ ਵਿਆਹ ਨਹੀਂ ਹੁੰਦਾ, ਉਨੀ ਦੇਰ ਤੱਕ ਉਹ ਉਹਦੇ ਨਾਲ ਇਹ ਰਿਸ਼ਤਾ ਐਵੇਂ ਹੀ ਕਾਇਮ ਰੱਖੇਗਾ ਤੇ ਜਦੋਂ ਸਿਮਰਨਜੀਤ ਸਿੰਘ ਦਾ ਵਿਆਹ ਹੋ ਜਾਵੇਗਾ ਤੇ ਫਿਰ ਉਹ ਆਪਣੇ ਰਸਤੇ ਤੇ ਇਹ ਆਪਣੇ ਰਸਤੇ। ਪਰ ਮਨਸੁਖ ਕੌਰ ਦੇ ਦਿਲੋਂ ਦਿਮਾਗ ਦੇ ਉੱਤੇ ਸਿਮਰਨਜੀਤ ਪੂਰੀ ਤਰ੍ਹਾਂ ਹਾਵੀ ਸੀ। ਉਹ ਆਪਣੇ ਪਤੀ ਨਾਲੋਂ ਵੱਧ ਕੇ ਇਹਨੂੰ ਮੰਨਦੀ ਸੀ। ਸ਼ਾਇਦ ਇਸੇ ਕਰਕੇ ਹੀ ਉਹ ਆਪਣੇ ਪਤੀ ਦੇ ਘਰ ਨਹੀਂ ਬਲਕਿ ਆਪਣੇ ਪਿੰਡ ਦੇ ਵਿੱਚ ਰਹਿ ਰਹੀ ਸੀ, ਜਿੱਥੇ ਹੁਣ ਪੂਰਾ ਪਰਿਵਾਰ ਆਂਢੀ ਗੁਆਂਢੀ ਸਿਮਰਨਜੀਤ ਸਿੰਘ ਦੇ ਵਿਆਹ ਨੂੰ ਲੈ ਕੇ ਬੜੇ ਖੁਸ਼ ਸਨ। ਉੱਥੇ ਹੀ ਇਹ ਜਿਹੜੀ ਮਨਸੁਖ ਕੌਰ ਸੀ, ਇਹ ਸਭ ਤੋਂ ਜ਼ਿਆਦਾ ਦੁਖੀ ਸੀ, ਕਿਉਂਕਿ ਜਿਹਨੂੰ ਉਹ ਪਿਆਰ ਕਰਦੀ ਸੀ ਉਹ ਉਹਦਾ ਹੁਣ ਵਿਆਹ ਹੋਣ ਜਾ ਰਿਹਾ ਸੀ ਤੇ ਉਹਨੇ ਇਸ ਵਿਆਹ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ। ਸਿਮਰਨਜੀਤ ਸਿੰਘ ਨੂੰ ਵੀ ਬਹੁਤ ਵਾਰੀ ਕਿਹਾ ਕਿ ਉਹ ਵਿਆਹ ਕਿਉਂ ਕਰਵਾ ਰਿਹਾ ਹੈ, ਜਦਕਿ ਉਹ ਇਹਨੂੰ ਦਿਲੋਂ ਪਿਆਰ ਕਰਦੀ ਹੈ। ਪਰ ਸਿਮਰਨਜੀਤ ਸਿੰਘ ਨੇ ਇਹਨੂੰ ਬਾਰ-ਬਾਰ ਮਨਾ ਕੀਤਾ ਕਿ ਤੇਰਾ ਵੀ ਵਿਆਹ ਹੋ ਚੁੱਕਿਆ ਹੈ ਤੇ ਉਹ ਹੁਣ ਆਪਣਾ ਵਿਆਹ ਕਿਉਂ ਨਾ ਕਰਾਵੇ। ਸਾਡੇ ਵਿੱਚ ਜਿਹੜਾ ਰਿਸ਼ਤਾ ਸੀ ਨਿਭਣਾ ਸੀ, ਉਹ ਨਿਭ ਚੁੱਕਿਆ। ਹੁਣ ਮੈਂ ਵੀ ਵਿਆਹ ਕਰਵਾ ਰਿਹਾ ਹਾਂ, ਮੈਂ ਵੀ ਆਪਣਾ ਘਰ ਵਸਾਉਣਾ ਹਾਂ। ਪਰ ਮਨਸੁਖ ਕੌਰ ਕਿੱਥੇ ਮੰਨਣ ਵਾਲੀ ਸੀ। ਉਹ ਇੱਕ ਸਿਮਰਨਜੀਤ ਸਿੰਘ ਦੇ ਅੱਗੇ ਪ੍ਰਪੋਜ਼ਲ ਰੱਖਦੀ ਹੈ। ਉਹ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਪਰ ਸਿਮਰਨਜੀਤ ਸਿੰਘ ਇੱਕ ਡਬਲ ਕਰੈਕਟਰ ਵਾਲੀ ਜਨਾਨੀ ਦੇ ਨਾਲ ਕਿਵੇਂ ਵਿਆਹ ਕਰਵਾ ਸਕਦਾ ਸੀ? ਉਹਦੇ ਮਨ ਦੇ ਵਿੱਚ ਇਹੀ ਸੀ ਕਿ ਵਿਆਹ ਤੋਂ ਬਾਅਦ ਜੇਕਰ ਤੇਰਾ ਸੰਬੰਧ ਬਾਹਰ ਹੈ ਤਾਂ ਹੋ ਸਕਦਾ ਹੈ ਕਿ ਮੇਰੇ ਨਾਲ ਵੀ ਵਿਆਹ ਕਰਾਉਣ ਤੋਂ ਬਾਅਦ ਤੇਰਾ ਸੰਬੰਧ ਕਿਸੇ ਹੋਰ ਦੇ ਨਾਲ ਪੈ ਜਾਵੇ। ਇਸ ਕਰਕੇ ਉਹ ਇਹਦਾ ਪ੍ਰਪੋਜ਼ਲ ਸ਼ੁਰੂ ਤੋਂ ਹੀ ਨਕਾਰਦਾ ਆ ਰਿਹਾ ਸੀ। ਇਸ ਗੱਲ ਦਾ ਗੁੱਸਾ ਮਨਸੁਖ ਦੇ ਦਿਮਾਗ ਦੇ ਉੱਤੇ ਭਰਿਆ ਹੋਇਆ ਸੀ ਤੇ ਇੱਕ ਬੰਨੇ ਉਹਦੇ ਦਿਮਾਗ ਦੇ ਵਿੱਚ ਇਹ ਵੀ ਸੀ ਕਿ ਉਹਦਾ ਪਿਆਰ ਜਾਂ ਫਿਰ ਉਹਦੀ ਜਿਹੜੀ ਫਿਜ਼ੀਕਲ ਨੀਡ ਪੂਰੀ ਕਰਨ ਵਾਲਾ ਬੰਦਾ ਸੀ ਉਹਦੇ ਹੱਥੋਂ ਜਾ ਰਿਹਾ ਸੀ। ਜਿਵੇਂ ਜਿਵੇਂ ਸਿਮਰਨ ਦੇ ਵਿਆਹ ਦੀ ਤਰੀਕ ਨੇੜੇ ਆ ਰਹੀ ਸੀ, ਉਵੇਂ ਉਵੇਂ ਹੀ ਮਨਸੁਖ ਕੌਰ ਦੀ ਹਾਲਤ ਖਰਾਬ ਹੁੰਦੀ ਜਾ ਰਹੀ ਸੀ। ਕਦੀ ਸਿਮਰਨ ਦੇ ਨਾਲ ਲੜਦੀ ਸੀ, ਕਦੀ ਕੁਝ ਕਰ ਰਹੀ ਸੀ, ਕਦੀ ਕੁਝ ਕਰ ਰਹੀ ਸੀ, ਪਰ ਫਿਰ ਵੀ ਸਿਮਰਨਜੀਤ ਦਾ ਵਿਆਹ ਟਲ ਨਹੀਂ ਰਿਹਾ ਸੀ। ਪਰ ਇਸ ਗੱਲ ਦਾ ਸਿਮਰਨਜੀਤ ਨੂੰ ਕੋਈ ਵੀ ਫਰਕ ਨਹੀਂ ਪੈ ਰਿਹਾ ਸੀ। ਹੁਣ ਵਿਆਹ ਵਾਲਾ ਦਿਨ ਸੀ ਜਿਸ ਦਿਨ ਸਿਮਰਨਜੀਤ ਦਾ ਭਣੇਵਾਂ ਕਿਤੇ ਗੁੰਮ ਹੋ ਚੁੱਕਿਆ ਸੀ। ਸਾਰੇ ਘਰ ਵਾਲੇ ਉਸ ਨੂੰ ਲੱਭ ਰਹੇ ਸਨ। ਜਦੋਂ ਥੱਕ ਹਾਰ ਕੇ ਉਹ ਨਹੀਂ ਲੱਭਦਾ ਤੇ ਫਿਰ ਸਿਮਰਨਜੀਤ ਤੇ ਇਹਦੀ ਭੈਣ ਕੀਰਤ ਕੌਰ ਤੇ ਹੋਰ ਵੀ ਰਿਸ਼ਤੇਦਾਰ ਜਿਹੜੇ ਆਏ ਹੋਏ ਸਨ, ਇਹ ਇਕੱਠੇ ਹੋ ਕੇ ਪੁਲਿਸ ਥਾਣੇ ਦੇ ਵਿੱਚ ਜਾਂਦੇ ਨੇ ਤੇ ਜਾ ਕੇ ਇਸ ਦੋ ਸਾਲ ਬੱਚੇ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਉਂਦੇ ਨੇ। ਕਿਉਂਕਿ ਮਾਮਲਾ ਇੱਕ ਬੱਚੇ ਦਾ ਸੀ ਤੇ ਇਸ ਲਈ ਪੁਲਿਸ ਨੇ ਦੇਰੀ ਨਹੀਂ ਕੀਤੀ ਤੇ ਤੁਰੰਤ ਇਸ ਨੂੰ ਲੱਭਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ। ਸਭ ਤੋਂ ਪਹਿਲਾਂ ਆ ਕੇ ਪੁਲਿਸ ਨੇ ਜਿਹੜੇ ਇਹਨਾਂ ਦੇ ਘਰ ਦੇ ਬਾਹਰ ਸੀਸੀਟੀਵੀ ਕੈਮਰੇ ਲੱਗੇ ਸਨ ਉਹਨਾਂ ਨੂੰ ਚੈੱਕ ਕੀਤਾ। ਜਦੋਂ ਦੇਖਿਆ ਜਾਂਦਾ ਹੈ ਕਿ ਦੁਪਹਿਰ ਦੇ ਸਮੇਂ ਇਹ ਜਿਹੜਾ ਦੋ ਸਾਲਾਂ ਦਾ ਬੱਚਾ ਸੀ, ਇਹ ਬਾਹਰ ਦੋ ਬੱਚਿਆਂ ਦੇ ਨਾਲ ਖੇਡ ਰਿਹਾ ਸੀ।
ਫਿਰ ਥੋੜ੍ਹੀ ਦੇਰ ਬਾਅਦ ਹੀ ਇਹ ਤਿੰਨੇ ਬੱਚੇ ਮਨਸੁਖ ਦੇ ਘਰ ਅੰਦਰ ਵੜਦੇ ਹੋਏ ਦਿਖਾਈ ਦਿੰਦੇ ਨੇ ਤੇ ਕਰੀਬ ਅੱਧੇ ਘੰਟੇ ਬਾਅਦ ਇਹਨਾਂ ਤਿੰਨਾਂ ਬੱਚਿਆਂ ਦੇ ਵਿੱਚੋਂ ਦੋ ਬੱਚੇ ਬਾਹਰ ਨਿਕਲਦੇ ਨੇ ਤੇ ਜਿਹੜਾ ਇਹ ਦੋ ਸਾਲਾਂ ਦਾ ਬੱਚਾ ਸੀ, ਇਹ ਬਾਹਰ ਨਹੀਂ ਆਉਂਦਾ। ਪੁਲਿਸ ਨੂੰ ਹੁਣ ਜਦੋਂ ਗੌਰ ਦੇ ਨਾਲ ਦੇਖਿਆ ਤਾਂ ਪੁਲਿਸ ਨੂੰ ਇਹੀ ਲੱਗਿਆ ਕਿ ਇਹ ਜਿਹੜਾ ਦੋ ਸਾਲਾਂ ਦਾ ਬੱਚਾ ਸੀ, ਇਹ ਮਨਸੁਖ ਦੇ ਘਰ ਹੀ ਸੀ। ਹੁਣ ਪੁਲਿਸ ਵਾਲੇ ਮਨਸੁਖ ਦੇ ਘਰ ਜਾਂਦੇ ਨੇ, ਜਾ ਕੇ ਇਹਨਾਂ ਦੇ ਘਰ ਦੀ ਤਲਾਸ਼ੀ ਕਰਦੇ ਨੇ। ਕੱਲੇ-ਕੱਲੇ ਕਮਰੇ ਨੂੰ, ਬਾਥਰੂਮ ਨੂੰ ਵੇਖਿਆ ਜਾਂਦਾ ਹੈ, ਪਰ ਕਿਤੇ ਵੀ ਇਹ ਦੋ ਸਾਲ ਦਾ ਬੱਚਾ ਨਹੀਂ ਲੱਭਦਾ। ਫਿਰ ਆਖਿਰ ਦੇ ਵਿੱਚ ਪੁਲਿਸ ਵਾਲਿਆਂ ਦੀ ਨਜ਼ਰ ਪੈਂਦੀ ਹੈ ਮਨਸੁਖ ਦੇ ਘਰ ਲੱਗੀ ਹੋਈ ਵਾਸ਼ਿੰਗ ਮਸ਼ੀਨ ਦੇ ਉੱਤੇ। ਵਾਸ਼ਿੰਗ ਮਸ਼ੀਨ ਦਾ ਜਦੋਂ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ ਤੇ ਉਹਦੇ ਵਿੱਚ ਕੱਪੜੇ ਪਏ ਹੋਏ ਸਨ। ਕੱਪੜਿਆਂ ਨੂੰ ਬਾਹਰ ਕੱਢਿਆ ਜਾਂਦਾ ਹੈ। ਜਿਵੇਂ ਹੀ ਕੱਪੜਿਆਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਕੱਪੜਿਆਂ ਦੇ ਥੱਲੇ ਹੀ ਉਹ ਦੋ ਸਾਲਾਂ ਬੱਚਾ ਪਿਆ ਹੋਇਆ ਸੀ। ਬੱਚਾ ਪੂਰੀ ਤਰ੍ਹਾਂ ਬੇਸੁੱਧ ਹੋ ਕੇ ਪਿਆ ਹੋਇਆ ਸੀ। ਪੁਲਿਸ ਵੱਲੋਂ ਬੱਚੇ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਜਲਦੀ ਦੇ ਨਾਲ ਲਾਗੇ ਦੇ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ, ਪਰ ਅਫਸੋਸ ਦੀ ਗੱਲ, ਹਸਪੀਟਲ ਦੇ ਵਿੱਚ ਡਾਕਟਰਾਂ ਵੱਲੋਂ ਇਸ ਬੱਚੇ ਨੂੰ ਮ੍ਰਿਤ ਐਲਾਨ ਕਰ ਦਿੱਤਾ ਜਾਂਦਾ ਹੈ। ਇਸ ਬੱਚੇ ਨੂੰ ਇਸ ਦੁਨੀਆ ਦੇ ਉੱਤੇ ਆਏ ਸਿਰਫ ਹਜੇ ਦੋ ਹੀ ਸਾਲ ਹੋਏ ਸਨ, ਪਰ ਇਹ ਦੋ ਜਾਣਿਆਂ ਦੇ ਆਪਸੀ ਨਜਾਇਜ਼ ਸੰਬੰਧਾਂ ਨੇ, ਦੋ ਜਾਣਿਆਂ ਦੇ ਆਪਸੀ ਜਿਸਮ ਦੀ ਭੁੱਖ ਨੇ ਇਹਦੀ ਜਾਨ ਲੈ ਲਈ ਸੀ। ਆਖਿਰ ਇਹ ਬੱਚੇ ਦਾ ਕੀ ਕਸੂਰ ਸੀ? ਇਹਨੇ ਕਿਸੇ ਦਾ ਕੀ ਵਿਗਾੜਿਆ ਸੀ? ਹੁਣ ਕਹਾਣੀ ਨਿਕਲ ਕੇ ਇਹ ਸਾਹਮਣੇ ਆਈ ਕਿ ਮਨਸੁਖ ਸਿਮਰਨ ਦੇ ਵਿਆਹ ਨੂੰ ਰੋਕਣ ਦੇ ਲਈ ਅਣਥੱਕ ਕੋਸ਼ਿਸ਼ਾਂ ਕਰ ਰਹੀ ਸੀ, ਪਰ ਉਹਦੀਆਂ ਸਾਰੀਆਂ ਕੋਸ਼ਿਸ਼ਾਂ ਨਾਕਾਮ ਹੋ ਰਹੀਆਂ ਸਨ। ਇੱਥੋਂ ਤੱਕ ਕਿ ਪਿੰਡ ਵਾਲਿਆਂ ਨੂੰ ਵੀ ਇਹਨਾਂ ਦੋਨਾਂ ਦੇ ਨਜਾਇਜ਼ ਸੰਬੰਧਾਂ ਦਾ ਪਤਾ ਸੀ। ਇਸ ਲਈ ਪਿੰਡ ਵਾਲਿਆਂ ਨੇ ਵੀ ਪੁਲਿਸ ਦੇ ਸਾਹਮਣੇ ਇਹ ਗਵਾਹੀ ਦਿੱਤੀ ਕਿ ਇਹਨਾਂ ਦੇ ਵਿੱਚ ਨਜਾਇਜ਼ ਰਿਸ਼ਤਾ ਬਣਿਆ ਹੋਇਆ ਸੀ। ਹੁਣ ਮਨਸੁਖ ਕੌਰ ਨੇ ਜਦੋਂ ਸਿਮਰਨਜੀਤ ਸਿੰਘ ਨੂੰ ਵਿਆਹ ਰੋਕਣ ਦੇ ਬਾਰੇ ਕਿਹਾ ਤਾਂ ਉਹਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਤੇ ਗੁੱਸੇ ਦੇ ਵਿੱਚ ਆ ਕੇ ਮਨਸੁਖ ਨੇ ਇਹ ਸੋਚਿਆ ਕਿ ਜੇਕਰ ਸ਼ਗਨਾਂ ਵਾਲੇ ਘਰ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਹੋ ਜਾਵੇ ਤੇ ਸ਼ਾਇਦ ਇਹਦਾ ਵਿਆਹ ਰੁਕ ਜਾਵੇਗਾ ਜਾਂ ਫਿਰ ਪੋਸਟਪੋਨ ਹੋ ਜਾਵੇਗਾ, ਫਿਰ ਇਹਨੂੰ ਹੋਰ ਮੌਕਾ ਮਿਲ ਜਾਵੇਗਾ ਸਿਮਰਨ ਨੂੰ ਮਨਾਉਣ ਦਾ। ਤੇ ਇਸੇ ਪਲਾਨ ਦੇ ਤਹਿਤ ਇਹਨੇ ਸਿਮਰਨਜੀਤ ਦੇ ਦੋ ਸਾਲਾਂ ਭਣੇਵੇਂ ਨੂੰ ਆਪਣੇ ਘਰ ਦੇ ਵਿੱਚ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਦਿੱਤਾ ਸੀ ਤੇ ਇਹ ਸਾਰੇ ਲੋਕੀ ਵਿਆਹ ਨੂੰ ਭੁੱਲ ਕੇ ਉਹਨੂੰ ਲੱਭਣ ਦੀ ਕੋਸ਼ਿਸ਼ ਦੇ ਵਿੱਚ ਲੱਗ ਜਾਣਗੇ ਤੇ ਸ਼ਾਇਦ ਇਹ ਵਿਆਹ ਰੁਕ ਜਾਵੇਗਾ। ਪਰ ਵਾਸ਼ਿੰਗ ਮਸ਼ੀਨ ਦਾ ਦਰਵਾਜ਼ਾ ਬੰਦ ਹੋਣ ਕਰਕੇ, ਦਮ ਘੁੱਟਣ ਕਰਕੇ ਇਸ ਬੱਚੇ ਦੀ ਹੋ ਜਾਂਦੀ ਹੈ। ਇਸ ਤੋਂ ਬਾਅਦ ਮਨਸੁਖ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਇਹਦੇ ਤੇ ਤਿੰਨ ਸੌ ਦੋ ਦੀ ਧਾਰਾ ਲੱਗਦੀ ਹੈ ਤੇ ਇਹਨੂੰ ਜੇਲ੍ਹ ਹੋ ਜਾਂਦੀ ਹੈ। ਹੁਣ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਿਰ ਇਹ ਦੋਨਾਂ ਦਾ ਪਿਆਰ ਸੀ ਜਾਂ ਫਿਰ ਇੱਕ ਹਵਸ ਸੀ, ਪਰ ਇਹ ਸਭ ਦੇ ਵਿੱਚ ਉਸ ਦੋ ਸਾਲਾਂ ਬੱਚੇ ਦਾ ਕੀ ਕਸੂਰ ਸੀ? ਉਹਨੂੰ ਕਿਉਂ ਬਲੀ ਦਾ ਬੱਕਰਾ ਬਣਾਇਆ ਗਿਆ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਬਾਕੀ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।